ਇਹਦੇ ਮੋੜਿਆਂ ਨੇ ਥਾਂ ਤੇ ਕਬਜ਼ਾ ਕਰੋ ਲਈ ਵੱਡਿਆਂ ਤੋਂ سٹਾਂ ਮਗਾਈਆਂ ਮੈਂ ਰੋਕਿਆ ਮੇਰੇ ਹਤੀਬੇ ਪੰਚਾਇਤੀ ਜਗ੍ਹਾ ਤੇ ਇੱਟਾਂ ਲਾਉਣ ਨੂੰ ਲੈ ਕੇ ਹੋਏ ਝਗੜੇ ਦੌਰਾਨ ਸਰਪੰਚ ਹੋਇਆ ਜ਼ਖਮੀ ਵੀਡੀਓ ਹੋਈ ਵਾਇਰਲ ਦੂਸਰੀ ਧਿਰ ਵੀ ਆਈ ਸਾਹਮਣੇ ਇੱਕ ਦੂਜੇ ਤੇ ਲਗਾਏ ਗੰਭੀਰ ਦੋਸ਼ ਅਲ ਕਸ਼ਰੀ ਹਰ ਗੁਬਿੰਦਪੁਰ ਦੇ ਪਿੰਡ ਮਾੜੀ ਟਾਂਡਾ ਵੇਖੇ ਉਸ ਵੇਲੇ ਮਾਹੌਲ ਗਰਮ ਹੋ ਗਿਆ ਜਦੋਂ ਪੰਚਾਇਤੀ ਜਗ੍ਹਾ ਤੇ ਇੱਟਾਂ ਲਾਉਣ ਨੂੰ ਲੈ ਕੇ ਦੋ ਤਰ੍ਹਾਂ ਆਮੋ ਸਾਹਮਣੇ ਹੋ ਗਈਆਂ ਇਸ ਝਗੜੇ ਦੌਰਾਨ ਪਿੰਡ ਦੇ ਮਜੂਤਾ ਸਰਪੰਚ ਅਰਮਿੰਦਰ ਸਿੰਘ ਮੁਤਾਬਕ ਉਸ ਦੀ ਇਸ ਝਗੜੇ ਦੌਰਾਨ ਦੂਸਰੀ ਧਿਰ ਦੇ ਲੋਕਾਂ ਵੱਲੋਂ ਮਾਰਕਟਾਈ ਕਰਦੇ ਉਸ ਦੀ ਦਸਤਾਰ ਉਤਾਰੀ ਗਈ ਹੈ ਅਤੇ ਕੱਪੜੇ ਵੀ ਫਾੜੇ ਹਨ ਇਸ ਝਗੜੇ ਨੂੰ ਲੈ ਕੇ ਸਰਪੰਚ ਦੀ ਵੀਡੀਓ ਵੀ ਤੇਜ਼ੀ ਨਾਲ ਵਾਇਰਲ ਹੁੰਦੀ ਨਜ਼ਰ ਆਈ ਹੈ ਇਸ ਤਰ੍ਹਾਂ ਪੀੜਤ ਸਰਪੰਚ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਦੂਸਰੀ ਧਿਰ ਜ਼ਬਰਦਸਤੀ ਪੰਚਾਇਤੀ ਜਗ੍ਹਾ ਤੇ ਇੱਟਾਂ ਉਤਰਵਾ ਰਹੀ ਸੀ ਤੇ ਜਿਸ ਨੂੰ ਲੈ ਕੇ ਸਰਪੰਚ ਨੇ ਰੋਕ ਦਿੱਤਾ ਸਰਪੰਚ ਅਤੇ ਪਿੰਡ ਵਾਸੀਆਂ ਮੁਤਾਬਕ ਦੂਜੀ ਤਰਨੇ ਇਸ ਦੌਰਾਨ ਉਸ ਉਤੇ ਹਮਲਾ ਕਰਦੇ ਉਸ ਦੀ ਦਸਤਾਰ ਉਤਾਰੀ ਅਤੇ ਕਿਹਾ ਕਿ ਇਹ ਸਰਕਾਰੀ ਜਗ੍ਹਾ ਇਸ ਨੂੰ ਬਿਨਾਂ وجہ ਇਸਤੇਮਾਲ ਨਹੀਂ ਕਰਨ ਦਿੱਤਾ ਜਾਵੇਗਾ ਉਹਨਾਂ ਸਰਕਾਰ ਅਤੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਉਧਰ ਦੂਸਰੇ ਪਾਸੇ ਇਸ ਝਗੜੇ ਦੀ ਦੂਰੀ ਤੇ ਦੋ ਲੋਕ ਜ਼ਖਮੀ ਹੋਏ ਹਨ ਜੋ ਸਿਵਹਸਪਤਾਲ ਬਟਾਲਾ ਚੇਰੇ ਇਲਾਜ ਹਨ ਉਹਨਾਂ ਦੱਸਿਆ ਕਿ ਉਹਨਾਂ ਦੀ ਇੱਟਾਂ ਨਾਲ ਭਰੀ ਟਰਾਲੀ ਇੱਕ ਜਗ੍ਹਾ ਤੇ ਫਸ ਗਈ ਸੀ ਜਿਸ ਨੂੰ ਲੈ ਕੇ ਸਰਪੰਚ ਜਨੇ ਬੋਲਣਾ ਸ਼ੁਰੂ ਕਰ ਦਿੱਤਾ ਅਸੀਂ ਕਿ ਆ ਕੇ ਚਲਦੀ ਟਰਾਲੀ ਕਾਢ ਲਈ ਜਾਵੇਗੀ ਲੇਕਿਨ ਸਰਪੰਚਾ ਤੇ ਉਸਦੇ ਸਾਥੀਆਂ ਨੇ ਗਾਲੀ ਕਲੋਚ ਕਰਦੇ ਹੋਏ ਉਹਨਾਂ ਉਤੇ ਹਮਲਾ ਕਰ ਦਿੱਤਾ ਅਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਉਹਨਾਂ ਨੇ ਵੀ ਇਨਸਾਫ ਦੀ ਬੁਹਾਰ ਲਗਾਈ ਹੈ ਸਰਪੰਚ ਦਾ ਐਸਐਚਓ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਫਤੀਸ਼ ਮੁਤਾਬਕ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਪਿਆ ਕੌਣ ਕੌਣ ਤੁਹਾਨੂੰ ਇਹ ਪਾਜੀ ਸੁੱਚੇ ਦੇ ਮੁੰਡਿਆਂ ਨੇ ਥਾਂ ਤੇ ਕਬਜ਼ਾ ਕਰਨ ਲਈ ਵੱਡਿਆਂ ਤੋਂ ਇੱਟਾਂ ਮਗਾਈਆਂ ਮੈਂ ਰੋਕਿਆ ਮੇਰੇ ਹੱਥੀਪੇ ਗੁਲਜੀਤ ਆਣਾ ਆਪਣਾ ਸੁੱਚੇ ਦਾ ਮੁੰਡਾ ਬੰਟੀ ਟੀਕੇ ਦਾ ਮੁੰਡਾ ਨਾ ਬਰੀਤ ਤੇ ਕੱਪੜੇ ਤੇ ਪੱਗ ਕਿਨ ਲਈ ਤੁਹਾਡੀ ਇਹ ਆੜਾ ਮੁੰਡਾ ਹੜਾ ਹੀ ਫੜਿਆ ਤੇ ਅੱਜ ਜੀ ਇਹ ਸਾਰੇ ਪਏ ਹਨ ਮੁੰਡੇ ਨਾਲ ਤੇ ਸੱਚੇ ਦੇ ਮੁੰਡੇ ਪਏ ਨਾ ਚਲੋ ਠੀਕ ਸਾਡੀ ਇੱਥੇ ਪੰਚਾਇਤੀ ਜ਼ਮੀਨ ਤੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿਹਨਾ ਬੋਲੋ ਇਹਦੇ ਵਿੱਚ ਸੁੱਚਾ ਸਾਬਕਾ ਸਰਪੰਚ ਸੁੱਚਾ ਸਿੰਘ ਮਲਕੀਸ਼ ਸਿੰਘ ਰਪਿੰਦਰ ਸਿੰਘ ਰੋਮੀ ਜੀ ਇਹਨਾਂ ਦੀ ਸ਼ੈਅ ਉੱਤੇ ਬਾਰੋਂ ਵੀ ਮੁੰਡ ਬੰਦੇ ਆਏ ਸੀ ਤੇ ਇਹਨਾਂ ਨੇ ਇੱਥੇ ਇੱਟਾਂ ਦੀਆਂ ਟਰਾਲੀਆਂ ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਆਈਆਂ 6 ਵਜੇ ਦਾ ਟਾਈਮ ਸੀ ਅਸੀਂ ਇੱਥੇ ਆਂਗਨਵਾੜੀ ਚ ਕੰਮ ਕਰ ਰਹੇ ਸੀ ਤੇ ਮੈਂ ਆ ਕੇ ਪੁੱਛਿਆ ਕਿ ਇਹ ਟਰਾਲੀ ਇੱਟ ਕਿਹਦੀ ਆਈ ਤੇ ਉਹਨਾਂ ਨੇ ਕਿਹਾ ਕੋਈ ਬੰਟੀ ਦੀ ਆਈ ਤੇ ਮੈਂ ਫੋਨ ਤੇ ਕਰਕੇ ਉਹਨਾਂ ਨਾਲ ਗੱਲ ਕੀਤੀ ਤੇ ਕਹਿੰਦੇ ਨਹੀਂ ਉਦਾਂ ਹੀ ਲਾਉਣੀ ਮੈਂ ਕਿਹਾ ਉਦਾਂ ਨਹੀਂ ਇੱਥੇ ਮੈਂ ਲੱਥਨ ਦੇਣੀ ਜੀ ਤੇ ਜੇ ਤੁਸੀਂ ਉਦਾਂ ਲਾਉਣੀ ਜਾਂਚ ਕਰ ਲਾਓ ਇੱਟ ਹੂੰ ਉਸ ਤੋਂ ਬਾਅਦ ਉਹ ਆ ਕਹਿੰਦੇ ਨਹੀਂ ਅਸੀਂ ਕਬਜ਼ਾ ਕਰਨਾ ਮ ਇਹ ਇਨਰ ਜਿਹੜੇ ਬੰਦੇ ਆ ਇਹ ਹੀ ਇਹਨਾਂ ਨੇ ਫੜ ਕੇ ਇੱਟ ਪਹਿਲਾਂ ਮੇਰੇ ਆਹ ਚੀਜ਼ ਤੇ ਮਾਰੀ ਫਿਰ ਮੇਰੇ ਆਪ ਇਸਲੇ ਪਾਸੇ ਇਹਨਾਂ ਨੇ ਵਾਰ ਕੀਤਾ ਤੇ ਬਾਅਦ ਤੱਕ ਦੇ ਤੱਕ ਦੇ ਇਹ ਬੰਦੇ ਸਾਰੇ ਨੇ ਪੈ ਗਏ ਤੇ ਮੇਰੀ ਪਾਗੜਾ ਆਤੀ ਜੀ ਤੇ ਬਾਲ ਮੇਰੇ ਖਿਲਾਰ ਤੇ ਜੀ ਤੇ ਉਸ ਤੋਂ ਬਾਅਦ ਫਿਰ ਪਿੰਡ ਵਾਲਿਆਂ ਨੇ ਆ ਕੇ ਮੈਨੂੰ ਬਚਾਇਆ ਜਿੰਨੇ ਇੱਥੇ ਲੱਗੇ ਮਜ਼ਦੂਰੀ ਮੇਰੇ ਨਾਲ ਰੇਗਾ ਕੰਮ ਹੀ ਉਹਨਾਂ ਨੂੰ ਛੁੱਟੀ ਹੁਣ ਆ ਲਈ ਉਹ ਸਾਰੇ ਜੀ ਇੱਥੇ ਹੀ ਤੇ ਉਹਨਾਂ ਨੇ ਫਿਰ ਪੈ ਕੇ ਮੈਨੂੰ ਇਨਰ ਦੇ ਵਿੱਚੋਂ ਕੱਢਿਆ ਤੇ ਅਸੀਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆਂ ਕਿ ਆ ਕੇ ਮੌਕਾ ਦੇਖੇ ਜੇ ਨਾ ਹੀ ਐਸਐਸਓ ਸਾਹਿਬ ਜੀ ਆ ਕੇ ਮੌਕਾ ਦੇਖ ਗਏ ਜਾਂ ਹੋਰ ਕੋਈ ਵੀ ਆ ਕੇ ਲਿਖਤੀ ਸ਼ਿਕਾਇਤ ਦਿੱਤੀ ਅਸੀਂ ਲਿਖਤੀ ਸ਼ਿਕਾਇਤ ਰਾਤੀ ਥਾਣੀ ਕਰਾਈ ਸੀ ਜੀ ਤੇ ਅਜੇ ਤੱਕ ਮੌਕਾ ਦੇਖਣ ਨਹੀਂ ਆਏ ਸਿਰਫ ਆਪਣੇ ਇੰਸਪੈਕਟਰ ਇੱਕ ਸਾਰ ਆਏਗੀ ਤੇ ਨਾ ਤਾਂ ਐਸਐਸਓ ਐਸਐਸਆਈ ਐਸਐਸਆਈ ਵਾਲੇ ਪ੍ਰਭ ਪ੍ਰਭ ਜੋ ਸੰਗ ਜੀ ਆਏ ਸੀ ਤੇ ਬਾਕੀ ਅਜੇ ਕੋਈ ਹਿਲਜੁਲ ਨਹੀਂ ਹੋਈ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਇਹ ਪੰਚਾਇਤੀ ਜ਼ਮੀਨ ਜੀ ਤੇ ਮੇਰੀ ਕੋਈ ਨਿੱਜੀ ਜ਼ਮੀਨ ਤੇ ਹੈ ਨਹੀਂ ਉਹ ਇਹ ਪਿੰਡ ਦੀ ਸਾਂਝੀ ਜ਼ਮੀਨ ਹੈ ਜੇ ਇੱਕ ਬੰਦਾ ਦਾ ਕਬਜ਼ਾ ਕਰੂ ਤਾਂ ਫਿਰ ਸਾਰੇ ਕਰ ਲੈਣਗੇ ਜੀ ਤੇ ਇਹੋ ਮੰਗਾ ਕਿ ਪ੍ਰਸ਼ਾਸਨ ਇਹਦੇ ਉੱਤੇ ਕਾਰਵਾਈ ਕਰੇ ਤੇ ਬਣਦਾ ਇਨਸਾਫ ਦਵਾਇਆ ਜਾਏ ਤੇ ਜਿਹੜੀ ਇਹ ਆ ਜਿਹੜੀ ਇਹ ਪੱਗ ਲਾਈ ਹੈ ਇਹ ਵੀ ਇੱਕ ਕੌਮੀ ਮਸਲਾ ਜੀ ਇੱਕ ਸਿੱਖ ਬੰਦੇ ਦੀ ਪੱਗ ਲਾਉਣੀ ਵਾਲ ਖਲਾਰਨੀ ਕੋਈ ਚੰਗਾ ਨਹੀਂ ਤੇ ਮੈਂ ਤਾਂ ਫਿਰ ਵੀ ਪਿੰਡ ਦਾ ਸਰਪੰਚ ਹੀ ਜੀ ਇਹਨੂੰ ਨਾਤ ਪਾਈ ਜਾਵੇ ਇੱਥੇ ਉਹ ਬਹੁਤ ਹੀ ਮਾੜਾ ਕੰਮ ਕੀਤਾ ਬਹੁਤ ਹੀ ਬਦਭਾਗੀ ਘਟਨਾ ਹੁਣ ਇਹ ਪਿੰਡ ਪਿੰਡ ਦਾ ਸਾਰੇ ਦਾ ਸਰਪੰਚ ਆ ਇਹਦੀ ਪਾਗ ਲੱਥੀ ਜਿੱਦਾਂ Baal ਖਿਲਰੇ ਆ ਤੇ ਅਸੀਂ ਇਹਦਾ ਵਿਰੋਧ ਕਰਦੇ ਆਂ ਬਾਕੀ ਇੱਥੇ ਲੜਾਈ ਜਿਹੜੀ ਆ ਇਹ ਖੱਡਿਆਂ ਦੀ ਜੀ ਅੱਜ ਬੀਡੀਪੀ ਨੂੰ ਵੀ ਕਹਿੰਨੇ ਇੱਥੇ ਆਉਣ ਪੰਚਾਇਤ ਸੈਕਟਰੀ ਨੂੰ ਵੀ ਕਹਿੰਨੇ ਇੱਥੇ ਆਉਣ ਆਪਣੀ ਲਿਸਟ ਲੈ ਕੇ ਆਉਣ ਇਹ ਲੜਾਈ ਝਗੜਾ ਨਾ ਹੋਵੇ ਜੀ ਜਿਨ੍ਹਾਂ ਨੇ ਵੀ ਨਜਾਇਜ਼ ਕਬਜ਼ਾ ਕੀਤਾ ਪੰਚਾਇਤੀ ਜ਼ਮੀਨ ਤੇ ਉਹ ਸਾਰਿਆਂ ਦਾ ਟੱਟਣਾ ਚਾਹੀਦਾ ਜੀ ਇਹ ਸਾਡੀ ਮੰਗ ਹੈ। ਇਹ ਐਸਐਚਓ ਨੂੰ ਵੀ ਕਹਿੰਨੇ ਆਂ ਵੀ ਕੱਲ ਦੇ ਸੁੱਤੇ ਹੀ ਤੁਸੀਂ ਕਿਉਂ ਨਹੀਂ ਇੱਥੇ ਆਏ ਜਦੋਂ ਪਿੰਡ ਦਾ ਇੱਕ ਮੋਢਵਾਰ ਸਰਪੰਚ ਸਾਹਿਬ ਆ ਕੇ ਸਾਰਿਆਂ ਨੂੰ ਤੁਸੀਂ ਇੱਥੇ ਮਾਹੌਲ ਨੂੰ ਠੰਡਾ ਕਰੋ। ਜੀ 6 ਘੰਟੇ ਬਾਅਦ ਮੌਕੇ ਤੇ ਪੁਲਿਸ ਆ ਰਹੀ ਹੈ। ਨੁਕਸਾਨ ਹੋ ਸਕਦਾ ਕੋਈ। ਨੁਕਸਾਨ ਹੋ ਸਕਦਾ ਸਾਡੇ ਸਾਰੇ ਡਰੀਆਂ ਜਿੰਨੀਆਂ ਵੀ ਡਾੜੀ ਲੇਡੀਜ਼ ਜਨਾਨੀਆਂ ਸਾਰੀਆਂ। ਜੀ ਅਸੀਂ ਮੰਗ ਕਰਦੇ ਆਂ ਬੀਡੀਪੀਓ ਨੂੰ ਇੱਥੇ ਆਉਣ। ਅਗਰ ਕਿਸੇ ਦਾ ਹੈ ਤੇ ਬੈਠ ਕੇ ਇੱਥੇ ਮਛਲੀ ਨੂੰ ਸਲਜਾਓ ਕੋਈ ਕਿਸੇ ਦਾ ਬਾਈ ਕੋਈ ਕਿਸੇ ਦਾ ਖੱਡਾ ਹੈਗਾ ਤੇ ਕਢਾਓ ਜੀ ਨਹੀਂ ਤਾਂ ਜਾਇ ਜਿੱਦਾਂ ਝਗੜੇ ਝੂੜੇ ਨੂੰ ਬੰਦ ਕਰੋ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਜੀ ਉਸ ਵਾਰੇ ਸੀ ਬਹੁਤ ਹਾੜੇ ਬਾਰੇ ਪੇਟ ਮਾਰਾ ਹੋਇਆ ਜੋ ਕਿ ਸਾਡੇ ਦੇਖਦੇ ਦੇਖਦੇ ਆਈ ਸਰਪੰਚ ਸਾਹਿਬ ਤੇ ਹਮਲਾ ਕੀਤਾ ਕਿਸ ਤਰ੍ਹਾਂ ਦੀ ਬੇਅਦਬੀ ਹੋਈ ਪੱਗ ਸੁੱਟੀ ਗਈ ਬਹੁਤ ਜ਼ਿਆਦਾ ਸਾਰੇ ਜਾਣੇ ਬਾਹਰੋਂ ਵੀ ਬੰਦੇ ਸੱਦੇ ਸੀ ਤੇ ਉਹਨਾਂ ਨੇ ਬੱਚੇ ਤੇ ਸਰਪੰਚ ਸਾਹਿਬ ਤੇ ਹਮਲਾ ਕੀਤਾ ਕਿ ਲੱਗਦਾ ਕਿ ਉਹ ਲੜਾਈ ਨੂੰ ਪਹਿਲੇ ਰੈਡੀ ਸੀ ਹਾਂਜੀ ਬਿਲਕੁਲ ਰੈਡੀ ਸੀ ਜੀ ਉਹ ਰੈਡੀ ਸੀ ਤਾਂ ਹੀ ਉਹਨਾਂ ਨੇ ਬਾਹਰੋਂ ਬੰਦਿਆਂ ਦੇ ਮਂਗਾਈ ਗਏ ਤੇ ਇਦਾਂ ਬਿਨਾ ਇਹਨਾਂ ਦੀ ਮжоਰਿਟੀ ਤੋਂ ਬਿਨਾਂ ਤਾਂ ਕੋਸ਼ਿਸ਼ ਹੋਈ ਨਹੀਂ ਹੈਗਾ ਮੈਂ ਭਾਈ ਗੁਰਪ੍ਰੀਤ ਸਿੰਘ ਮੈਂ ਬੰਤੀ ਵੀਰ ਉਹਨਾਂ ਦੇ ਯਾਹੀ ਮਾਚਕਰੋਣ ਬੰਤੀ ਵੀਰ ਉਹਨਾਂ ਦੇ ਰਿਸ਼ਤੇਦਾਰ ਆ ਤੇ ਇਹਨਾਂ ਦੇ ਢਾਈ ਭਾਈ ਤੇ ਜਿਹੜਾ ਲਵਲੀ ਪੂਸੀਆ ਵਾ ਤੇ ਕਾਲੂ ਪੂਸੀਆ ਵਾ ਇੱਕ ਪੱਪੂ ਤੇ ਇੱਕ ਬੁੱਗੜ ਜਿਹੜਾ ਵਾ ਪੜੀ ਇਹ ਮੇਰੇ ਗੜੀ ਇਹ ਮੇਰੇ ਗੜ ਪੈ ਗਿਆ ਇਹਨਾਂ ਨੇ ਮੇਰੇ ਸੱਤਾ ਪਿਤਾ ਲਾਇਆ ਭਾਜੀ ਸਾਡੀ ਉੱਥੇ ਟਰਾਲੀ ਫਸ ਗਈ ਬਸ ਆ ਪਾਣ ਲੈਣੀ ਕਿ ਆ ਵੀ ਅਹੀਂ ਟਰਾਲੀ ਅਹੀਂ ਕਾਢ ਲੈਣੇ ਆ ਤੇ ਉਧਰੋਂ ਇਹ ਸਾਨੂੰ ਕੁੱਤਿਆ ਚੂੜਿਆ ਕਹਿ ਕੇ ਸਰਪੰਚ ਵਾ ਜਿਹੜਾ ਇਹ ਗਾਲਾਂ ਡਾਟਿਆ ਵਾ ਕੱਢਣਾ ਤੇ ਇਹਨੇ ਬਾਅਦ ਸਾਡੇ ਨਾਲ ਧਤੀ ਪਿਆ ਵਾ ਤੇ ਮੇਰੇ ਸੱਤਾ ਪਿਤਾ ਲੱਗ ਗਏ ਮੇਰਾ ਨਾਮ ਬੰਟੀ ਬਟਨਾ ਕੋਸ਼ਿਸ਼ ਨਹੀਂ ਵੀ ਜੀ ਇੱਟ ਮਹਿੰਗਾਈ ਸੀ ਆਪਣੇ ਘਰ ਆਸਤੇ ਤੇ ਉੱਥੇ ਨਾ ਦੱਸੇ ਟਰਾਲੀ ਲੱਗੀ ਸੀ ਤੇ ਉਹ ਵਿੱਚ ਮੁੰਡਾ ਆਪਾਂ ਸੱਜੇ ਨੇ ਸਿਹਦਾਰੀ ਆ ਤੇ ਇਹ ਵੀ ਕੋਲੀ ਆਇਆ ਸੀ ਤੇ ਮੈਂ ਬੰਬੀ ਤੇ ਗਿਆ ਸੀ ਤੇ ਮੈਂ ਉਦੋਂ ਟਰਾਲੀ ਵਾਲੇ ਆ ਗਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਟਰਾਲੀ ਵਾਲੇ ਆਏ ਤੇ ਇੱਟ ਲਵਾ ਲਾ ਤੇ ਅੱਗੇ ਲੈਣ ਗਿਆ ਵਾ ਤੇ ਉੱਥੇ ਰਾਹ ਬੰਦ ਸੀ ਤੇ ਫਿਰ ਮੈਂ ਕਿਹਾ ਚੱਲ ਹੋਰ ਕੀ ਦੇਰ ਵਾਲਾ ਅੱਜ ਤੇ ਉਹ ਕੋਰਨ ਕਾਲੀ ਹੀ ਕਿਨੇ ਵੀ ਲਾ ਕੇ ਹੁਣੇ ਜਾਣਾ ਮਤ ਤੇ ਬਾਅਦ ਚ ਇਹਨਾਂ ਨੇ ਉੱਥੇ ਜ਼ਿਆਦਾ ਖਿਡਾਰੀ ਉੱਥੇ ਸਰਪੰਚ ਆ ਗਿਆ ਵਾ ਤੇ ਉਹ ਉੱਥੇ ਪੰਚਾਇਤੀ ਜਗ੍ਹਾ ਵਾ ਤੇ ਉੱਥੇ ਇੱਟ ਲਾਉਣ ਲੱਗਿਆ ਹੀ ਉਹ ਤੇ ਅਈ ਉਹ ਫੇਰ ਚੱਕ ਲੈਣੀ ਦੇ ਸਰਪੰਚ ਜੀ ਕਹਿੰਦਾ ਵੀ ਨਹੀਂ ਇਹ ਨਹੀਂ ਲਾਉਂਦੇ ਨਹੀਂ ਤੇ ਇਹਨੇ ਗੱਲ ਕਰਵਾਤੀ ਮੇਰੀ ਸਰਪੰਚ ਨਾਲ ਇਹ ਕਹਿੰਦਾ ਵੀ ਜਾਂਚ ਕਰ ਲੈ ਰਿਓ ਤੇ ਨਾਲੇ ਜੋ ਠੀਕ ਆ ਉਹ ਅਥੇ ਟਰਾਲੀ ਫਸ ਗਈ ਆ ਇਹਨਾਂ ਦੀ ਬੈਕ ਕਰਨ ਲੱਗਿਆ ਤੇ ਮੁੜ ਕੇ ਇਹਨੇ ਜਿਹੜੋ ਫਸ ਗਈ ਟਰਾਲੀ ਦੇ ਇਹਨੇ ਸਰਪੰਚ ਨੇ ਉਹਨੂੰ ਜਾਤੀ ਸਿੰਘ ਜੀ ਥੋੜੇ ਝੂੜੇ ਕਹਿ ਆ ਝੂੜਿਆ ਪਸਾਰਤੀ ਇਦਾਂ ਕੁਝ ਗੱਲਾਂ ਗਲਤ ਕੀਤੀਆਂ ਉਹਨੂੰ ਤੇ ਬਾਅਦ ਚ ਜਿਹਦਾ ਕਰਕੇ ਜਦੋਂ ਇਹਨਾਂ ਚ ਆਪਸ ਵਿੱਚ ਗੱਲਬਾਤ ਹੋਈ ਇਹ ਪੂਰੀ ਆਪਣੀ ਲੇਬਰ ਜਿਹੜੀ ਨੇ ਰੇਗੜੀ ਲੈ ਕੇ ਹੋਰ ਬੰਦੇ ਨਾਲ ਹੋਣ ਜਿਹੜੇ ਵੀ ਹੈਗੇ ਇੰਨ ਪੈ ਗਏ ਆ ਉਥੇ ਮੌਕੇ ਤੇ ਮੈਂ ਤੇ ਮੇਕ ਇੱਕ ਫਰੈਂਡ ਹੋਰਾ ਉਹੀ ਇਕੱਠੇ ਹੀ ਬੰਮੀ ਤੋਂ ਆਏ ਆ ਐ ਛਡਾਉਣ ਗਏ ਆ ਤੇ ਸਾਡੇ ਵੀ ਗੱਲ ਪੈ ਗਏ ਆ ਇਹ ਸਾਡੇ ਕੋਲ ਰਾਤ ਇੱਕ 8 ਵਜੇ ਕੈਮਰ ਨਾਲ ਆਈ ਸੀ ਜੀ ਉਸ ਸਰਪਾ ਚੋ ਲੋ ਆਈ ਉਹਦੇ ਚ ਬਲੰਟ ਸੱਟ ਹੈਗੀ ਆ ਜੀ ਤੇ ਵੈਰੀਫਾਈ ਕਰ ਰਹੇ ਆ ਕਿ ਉਹ ਵੀ ਉਹਦੇ ਮੁਤਾਬਕ ਤੱਥ ਹੁੰਦਾ ਵਾ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ ਕਰੀ ਜਾ ਰਹੀ ਹੈ ਇੱਥੇ ਕਿਹੜੀ ਵਜੇ ਕਿ ਦੱਸਿਆ ਜਾ ਰਿਹਾ ਹੈ ਕੋਈ ਨਾ ਆਪਣਾ ਦੋ ਪਾਰਟੀਆਂ ਨੇ ਉਹਨਾਂ ਦਾ ਆਪਸੀ ਕੋਈ ਝਗੜਾ ਆਇਆ ਕਿਸੇ ਕੋਈ ਜਗ੍ਹਾ ਤੋਂ ਜੀ ਸਾਰਾ ਤਪੀ ਇਸ ਦਿਨ ਨਹੀਂ ਪਤਾ ਲੱਗੇਗਾ ਕੀ ਹੈ